ਕਿ ਜੋ ਗੁਰੂ ਸਾਨੂੰ ਸਮਝਾਉਂਦੇ ਆ, ਜੋ ਕਹਿੰਦੇ ਸਾਨੂੰ ਉਹ ਕਰਨਾ ਚਾਹੀਦਾ ਵਾ, ਫਿਰ ਹੀ ਸਾਡੇ ਜੀਵਨ ਦਾ ਆਧਾਰ ਹੋ ਸਕਦਾ ਵਾ। ਐਗਜੈਂਪਲ ਵਜੋਂ ਆਪਾਂ ਦੇਖ ਲੈਂਦੇ ਹਾਂ ਕਿ ਜਿਵੇਂ ਆਪਾਂ ਆਪਣੇ ਸਰੀਰ ਨੂੰ ਬਾਹਰੋਂ ਸਾਫ਼ ਕਰ ਲੈਂਦੇ ਹਾਂ, ਇਸ਼ਨਾਨ ਕਰਦੇ ਹਾਂ, ਚੰਗੀ ਗੱਲ ਹੈ, ਇਸ਼ਨਾਨ ਕਰਨਾ ਚਾਹੀਦਾ ਵਾ, ਸਾਫ਼ ਸੁਥਰੇ ਰਹਿਣਾ ਚਾਹੀਦਾ। ਪਰ ਬਾਹਰ ਆਪਾਂ ਜਦੋਂ ਇਸ਼ਨਾਨ ਕਰਦੇ ਹਾਂ ਅਤੇ ਅੰਦਰ ਦਾ ਇਸ਼ਨਾਨ ਜਿਹੜਾ ਮਨ ਦਾ ਜਿਹੜਾ ਨਾ, ਜਿਹੜੀ ਮਨ ਦੇ ਵਿੱਚ ਮਨ ਮੱਤ ਆ ਜਾਂ ਜਿਹੜੀਆਂ ਬੁਰਾਈਆਂ ਵਾ, ਜਿਹੜੀ ਸਾਡੇ ਵਿੱਚ ਜਿਹੜੀ ਕਿਸੇ ਪ੍ਰਤੀ ਈਰਖਾ, ਨਫ਼ਰਤ, ਲਾਲਚ ਜਿਹੜੇ ਆ, ਇਹ ਜਿਹੜੀਆਂ ਜਿੰਨੇ ਵੀ ਔਗਣ ਆ ਨਾ ਸਾਰੇ ਜਿਹੜੇ ਆ, ਇਹ ਤਾਂ ਹੀ ਦੂਰ ਹੋਣੇ ਜਦੋਂ ਗੁਰੂ ਦੀ ਮੱਤ ਸਾਡੇ ਵਿੱਚ ਆਏਗੀ। ਕਿਉਂਕਿ ਮਨੁੱਖ ਜਿਹੜਾ ਵਾ ਨਾ ਉਹ ਇੱਕ ਛੇਤੀ ਪਾਉਣ ਦੇ ਚੱਕਰ ਵਿੱਚ, ਜਲਦੀ ਜਲਦੀ ਜਿਹੜਾ ਵਾ ਕੰਮ ਕਰਨ ਦੇ ਚੱਕਰ ਵਿੱਚ ਬਹੁਤ ਸਾਰੇ ਜਿਹੜੇ ਆ ਗੁਨਾਹ ਕਰ ਦਿੰਦਾ, ਗਲਤੀਆਂ ਕਰ ਬੈਠਦਾ। ਪਰ ਗੁਰੂ ਸਾਹਿਬ ਕਹਿੰਦੇ ਆ ਸਹਿਜ ਦੇ ਨਾਲ, ਆਰਾਮ ਦੇ ਨਾਲ, ਹੌਸਲੇ ਨਾਲ ਤੈਨੂੰ ਜਿਹੜਾ ਸਾਰੇ ਫਲ ਮਿਲਣੇ। ਸਪੋਜ਼ ਕਰੋ ਇੱਕ ਆਪਾਂ ਛੋਟਾ ਜਿਹਾ ਬੂਟਾ ਲਾਉਂਦੇ ਹਾਂ, ਫਿਰ ਹੌਲੀ ਹੌਲੀ ਉਹ ਵੱਡਾ ਹੁੰਦਾ ਅਤੇ ਦਰਖਤ ਬਣਦਾ। ਕੋਈ ਵੀ ਜਾਂ ਜੇ ਫਲਦਾਰ ਬੂਟਾ ਲਾਉਂਦੇ ਹਾਂ ਤਾਂ ਫਿਰ ਆਪਾਂ ਨੂੰ ਫਲ ਦਿੰਦਾ ਬਾਅਦ 'ਚ। ਜੇ ਛਾਂ ਵਾਸਤੇ ਲਾਉਣੇ, ਪਹਿਲਾਂ ਛੋਟਾ ਹੀ ਲਾਉਂਦੇ ਹਾਂ, ਫਿਰ ਉਹ ਬਾਅਦ 'ਚ ਵੱਡੇ ਹੁੰਦੇ, ਫਿਰ ਆਪਾਂ ਨੂੰ ਛਾਂ ਦਿੰਦੇ। ਛੋਟੇ ਹੁੰਦੇ ਬੱਚੇ ਪੈਦਾਇਸ਼ ਵੇਲੇ, ਜਨਮ ਵੇਲੇ, ਫਿਰ ਵੱਡੇ ਹੋ ਕੇ ਉਹ ਵੱਡੇ ਬਣਦੇ, ਇਨਸਾਨ ਬਣਦੇ, ਮਾਂ ਬਾਪ ਬਣਦੇ ਆ, ਫਿਰ ਉਹ ਸਾਨੂੰ ਜਿਹੜੀ ਆ ਉਹ ਪਰਵਰਿਸ਼ ਕਰ, ਯਾਨੀ ਕਿ ਇਹ ਸ੍ਰਿਸ਼ਟੀ ਦੀ ਇੱਕ ਕੁਦਰਤ ਦਾ ਨਿਯਮ ਆ। ਇਸ ਕਰਕੇ ਕੋਈ ਵੀ ਕੰਮ ਜਿਹੜਾ ਵਾ, ਕੋਈ ਵੀ ਹੌਲੀ ਹੌਲੀ ਜਿਹੜਾ ਆਪਣੇ ਆਪ ਹੀ ਹੁੰਦਾ ਜਾਂਦਾ ਵਾ। ਸਾਡਾ ਧਿਆਨ ਹੋਣਾ ਚਾਹੀਦਾ ਕਿ ਅਸੀਂ ਆਹ ਕੰਮ ਕਰਨਾ ਵਾ। ਜਦੋਂ ਅਸੀਂ ਜਲਦੀ ਦੇ ਚੱਕਰ ਵਿੱਚ ਫਿਰ ਅਸੀਂ ਜੋ ਸੋਚਦੇ, ਫਿਰ ਸਾਨੂੰ ਤ੍ਰਿਸ਼ਨਾ ਦੀ ਅੱਗ ਲੱਗ ਜਾਂਦੀ ਆ ਕਿ ਜਲਦੀ ਜਲਦੀ ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਆਪੋ ਧਾਪੀ ਪੈ ਜਾਂਦੀ। ਫਿਰ ਜਿਹੜਾ ਬੰਦਾ ਜਿਹੜਾ ਵਾ ਉਹਦੇ ਮਨ ਨੂੰ ਚੈਨ ਨਹੀਂ ਮਿਲਦਾ, ਕੋਈ ਸਕੂਨ ਨਹੀਂ ਮਿਲਦਾ, ਫਿਰ ਉਹ ਜਿਹੜਾ ਵਾ ਭਟਕਣਾ 'ਚ ਪੈ ਜਾਂਦਾ। ਪਰ ਗੁਰੂ ਜੋ ਸਾਨੂੰ ਸਮਝਾਉਂਦੇ ਆ, ਗੁਰੂ ਸਾਹਿਬ ਜੀ ਸਾਨੂੰ ਜੋ ਦੱਸਦੇ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਦੇ ਮੁਤਾਬਕ ਆਪਾਂ ਆਪਣਾ ਜੀਵਨ ਬਸਰ ਕਰਨਾ ਵਾ। ਕਹਿੰਦੇ ਸੋ ਸੁਰਤਾ ਸੋ ਬੈਸਨੋ ਸੋ ਗਿਆਨੀ ਧਨਵੰਤ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ ਕਿ ਉਹ ਮਨੁੱਖ ਜਿਹੜੇ ਆ ਬੜੇ ਹੀ, ਜਿਨ੍ਹਾਂ ਨੇ ਗੁਰੂ ਨਾਲ ਸੂਰਤ ਆਪਣੀ ਸੁਰਤ ਜੋੜੀ ਆ, ਜਿਨ੍ਹਾਂ ਨੇ ਗੁਰੂ ਦੇ ਨਾਲ ਆਪਣਾ ਪ੍ਰੇਮ ਪਾਇਆ ਵਾ, ਉਹ ਜਿਹੜੇ ਗਿਆਨੀ ਮਨੁੱਖ ਆ ਉਹ ਧਨਵਾਨ ਆ। ਇੱਥੇ ਪੈਸੇ ਦੀ ਗੱਲ ਨਹੀਂ ਨਿਰੀ ਕੀਤੀ ਗਈ, ਗੁਣਾਂ ਦੀ ਗੱਲ ਕੀਤੀ ਗਈ ਆ ਕਿ ਜਿਨ੍ਹਾਂ ਦੀ ਸੁਰਤ ਗੁਰੂ ਨਾਲ ਜੁੜੀ ਆ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਪ੍ਰੇਮ ਆ, ਉਹ ਜਿਹੜੇ ਆ ਮਨੁੱਖ ਉਹ ਧਨਵਾਨ ਆ। ਸੋ ਸੂਰਾ ਕੁਲਵੰਤ ਸੋਏ। ਸੂਰਾ ਤੋਂ ਭਾਵ ਹੁੰਦਾ ਸੂਰਮੇ, ਕੁਲਵੰਤ ਤੋਂ ਭਾਵ ਹੁੰਦਾ ਜਿਨ੍ਹਾਂ ਦੀ ਸਾਰੇ ਜੱਗ ਵਿੱਚ ਸੁਣੀ ਜਾਂਦੀ ਹੈ। ਜਿਨ ਜਪਿਆ ਭਗਵੰਤ, ਉਹ ਹੀ ਆ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਸਿਮਰਿਆ, ਉਹਨਾਂ ਦੀ ਸਾਰੇ ਪਾਸੇ ਸੋਭਾ ਹੁੰਦੀ ਹੈ ਔਰ ਹੋਣੀ ਵੀ ਚਾਹੀਦੀ ਹੈ।
ਖੱਤਰੀ ਬ੍ਰਾਹਮਣ ਸ਼ੂਦ ਬੈਸ ਉਧਰੇ ਸਿਮਰ ਚੰਡਾਲ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਦੋਂ ਨਾ ਚੌਂ ਵਰਨਾਂ ਦੇ ਵਿੱਚ ਸਮਾਜ ਵੰਡਿਆ ਹੋਇਆ ਸੀ। ਵਰਨ ਵੰਡ ਦੇ ਵਿੱਚ ਖੱਤਰੀ ਜਿਹੜੇ ਆ ਉਹਨਾਂ ਨੂੰ ਲੜਨ ਦਾ ਅਧਿਕਾਰ ਦਿੱਤਾ ਸੀਗਾ, ਜਾਣੀ ਕਿ ਉਹ ਸੁਰੱਖਿਆ ਵਾਸਤੇ ਲੜਦੇ ਸੀ। ਬ੍ਰਾਹਮਣ ਜਿਹੜੇ ਆ ਉਹ ਪੜ੍ਹਾਉਂਦੇ ਸੀ ਉਸ ਵਕਤ, ਅਤੇ ਜਿਹੜੇ ਸੂਦ ਆ ਉਹ ਆਪਣੀ ਹੋਰ ਧੰਦੇ ਕਰਦੇ ਸੀਗੇ, ਅਤੇ ਬੈਸ ਇਹ ਚਾਰ ਵਰਨਾਂ ਦੇ ਵਿੱਚ ਵੰਡਿਆ ਹੋਇਆ ਸੀ। ਕੰਮ ਵੱਖੋ ਵੱਖਰੇ ਜਿਹੜੀ ਹੈ ਨਾ ਕੰਮ ਵੀ ਵੰਡੇ ਹੋਏ ਸੀ ਇਹਨਾਂ ਦੇ। ਪਰ ਗੁਰੂ ਮਹਾਰਾਜ ਨੇ ਕਿਹਾ ਕਿ ਜਿੰਨੇ ਵੀ ਆ ਜਿਹੜੇ ਵੀ ਸਿਮਰਦੇ ਆ ਨਾ ਪਰਮਾਤਮਾ ਨੂੰ, ਇੱਥੋਂ ਤੱਕ ਕਿ ਜਿਹੜੇ ਚੰਡਾਲ ਤੋਂ ਭਾਵ ਹੁੰਦੇ ਜਿਹੜੇ ਭੈੜੇ ਤੋਂ ਭੈੜੇ ਮਨੁੱਖ ਵੀ, ਜਿਨ੍ਹਾਂ ਨੇ ਗੁਰਮਤਿ ਧਾਰਨ ਨਹੀਂ ਕੀਤੀ, ਜਿਹੜੇ ਮਨੁੱਖ ਗੁਰੂ ਨਾਲੋਂ ਟੁੱਟੇ ਹੋਏ ਜਾਂ ਜਿਹੜੇ ਬੰਦੇ ਚੰਗੇ ਕੰਮ ਨਹੀਂ ਨਾ ਕਰਦੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਵੀ ਪਰਮਾਤਮਾ ਦਾ ਨਾਮ ਸਿਮਰ ਕੇ ਅਤੇ ਜਿਹੜੇ ਆ ਨਿਹਾ ਵੱਡੇ ਹੋ ਜਾਂਦੇ ਆ। ਗੁਰੂ ਦੀ ਕੌਡੇ ਰਾਖਸ਼ ਵਰਗੇ, ਸੱਜਣ ਠੱਗ ਵਰਗੇ, ਮਲਕ ਭਾਗੋ ਵਰਗੇ, ਜਿਹੜੇ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਆਪਾਂ ਕਿ ਚੰਡਾਲ ਉਹਨੂੰ ਕਹਿੰਦੇ ਆ ਜਿਹੜਾ ਲੜਾਕਾ ਹੋਵੇ ਜਾਂ ਜਿਹੜਾ ਬੇਸਮਝ ਬੰਦਾ ਹੋਵੇ, ਜਿਹੜਾ ਆਪਣੀ ਮਰਜ਼ੀ ਕਰਦਾ ਹੋਵੇ, ਹੰਕਾਰੀ ਹੋਵੇ, ਜਿਹੜਾ ਕਿਸੇ ਦੀ ਨਾ ਮੰਨਦਾ ਹੋਵੇ। ਗੁਰੂ ਮਹਾਰਾਜ ਕਹਿੰਦੇ ਇਹੋ ਜਿਹੇ ਮਨੁੱਖ ਵੀ ਨਿਰਮਲ ਹੋ ਜਾਂਦੇ ਜਦੋਂ ਗੁਰਬਾਣੀ ਪੜ੍ਹਦੇ ਆ, ਜਦੋਂ ਪਰਮਾਤਮਾ ਦਾ ਨਾਮ ਜਪਦੇ ਆ, ਜਦੋਂ ਸਿਮਰਨ ਕਰਦੇ ਆ ਨਾ, ਤੇ ਉਹਨਾਂ ਦਾ ਹਿਰਦਾ ਵੀ ਜਿਹੜਾ ਬਿਲਕੁਲ ਜਿਹੜਾ ਵਾ ਕਿ ਸ਼ੁੱਧ ਹੋ ਜਾਂਦਾ ਵਾ, ਮੁਲਾਇਮ ਹੋ ਜਾਂਦਾ ਵਾ, ਨਿਮਰਤਾ ਆ ਜਾਂਦੀ, ਹਲੀਮੀ ਆ ਜਾਂਦੀ ਆ। ਜਿਹੜਾ ਚੰਡਾਲ ਮਨੁੱਖ ਹੁੰਦਾ ਨਾ, ਉਹ ਲੜਾਕਾ ਬਹੁਤ ਜ਼ਿਆਦਾ ਹੁੰਦਾ, ਉਹ ਸਮਝਦਾ ਨਹੀਂ ਕਿਸੇ ਦੀ ਗੱਲ। ਮੂਰਖ ਨੂੰ ਵੀ ਕਹਿ ਸਕਦੇ ਹਾਂ ਆਪਾਂ ਚੰਡਾਲ, ਜਿਹੜੇ ਬੰਦੇ ਕਿਸੇ ਦੀ ਨਾ ਮੰਨਣ, ਲੜਾਈ ਵੱਲ ਜਿਹਨਾਂ ਦਾ ਚੌਵੀ ਘੰਟੇ ਧਿਆਨ ਹੋਵੇ। ਇਹੋ ਜਿਹੇ ਮਨੁੱਖ ਵੀ ਜਿਹੜੇ ਸਿਆਣੇ ਬਣ ਜਾਂਦੇ, ਸਮਝਦਾਰ ਬਣ ਜਾਂਦੇ। ਜਿਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸੇ ਰਵਾਲ। ਕਹਿੰਦੇ ਜਿਨ੍ਹਾਂ ਨੇ ਆਪਣੇ ਪ੍ਰਭੂ ਨੂੰ ਸਮਝ ਲਿਆ ਨਾ, ਜਿਨ੍ਹਾਂ ਨੇ ਆਪਣੇ ਗੁਰੂ ਨੂੰ ਜਾਣ ਲਿਆ ਵਾ, ਜਿਨ੍ਹਾਂ ਨੇ ਪਰਮਾਤਮਾ ਦੇ ਨਾਲ ਆਪਣੀ ਪ੍ਰੀਤ ਪਾ ਲਈ ਆ, ਜਿਨ੍ਹਾਂ ਨੇ ਆਪਣੇ ਇਸ਼ਟ ਨੂੰ, ਆਪਣੇ ਪਰਮਾਤਮਾ ਨੂੰ ਜਿਹੜਾ ਵਾ ਜਿਹੜੇ ਸਿਮਰ ਸਿਮਰਨ ਕਰਦੇ ਆ, ਜਿਨ੍ਹਾਂ ਨੇ ਉਹਦੇ ਨਾਲ ਸੱਚੀ ਪ੍ਰੀਤ ਪਾ ਲਈ ਆ। ਸਾਚ ਕਹੂੰ ਸੁਣ ਲੇਹੋ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਨਾਨਕ ਤਿਸੇ ਰਵਾਲ, ਕਹਿੰਦੇ ਮੈਂ ਉਹਨਾਂ ਦੇ ਚਰਨਾਂ ਦੀ ਧੂੜ ਆ, ਜਾਣੀ ਕਿ ਮੈਂ ਉਹਨਾਂ ਦੇ ਅੱਗੇ ਸਿਜਦਾ ਕਰਦਾ ਵਾਂ, ਨਮਸਕਾਰ ਕਰਦਾ ਉਹਨਾਂ ਨੂੰ ਜਿਹੜੇ ਤੇਰਾ ਨਾਮ ਜਪਦੇ ਆ। ਭਗਤਾਂ ਨੂੰ ਕਿਹਾ, ਜਿਹੜੇ ਜਿਹੜਾ ਵੀ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਨਾ, ਐਨੀ ਬੋਡੀ ਕੋਈ ਵੀ, ਭਾਵੇਂ ਉਹ ਖੱਤਰੀ ਸੀਗਾ, ਭਾਵੇਂ ਬ੍ਰਾਹਮਣ ਸੀ, ਭਾਵੇਂ ਸ਼ੂਦ ਸੀ, ਭਾਵੇਂ ਵੈਦ ਸੀ, ਕੋਈ ਵੀ, ਉਹ ਜਿਹੜਾ ਮਨੁੱਖ ਆ ਉਹਦਾ ਸੰਸਾਰ ਵਿੱਚ ਉਧਾਰ ਹੋ ਜਾਂਦਾ ਵਾ। ਉਹ ਜਿਹੜਾ ਵਡਭਾਗੇ ਬਣ ਜਾਂਦੇ, ਗੁਰੂ ਵਾਲੇ ਬਣ ਜਾਂਦੇ ਆ, ਉਹਨਾਂ ਦੀ ਸੋਭਾ ਹੁੰਦੀ ਆ। ਵੇਖੋ।
ਜਦੋਂ ਵੀ ਅਸੀਂ ਕਿਸੇ ਨੂੰ ਆਪਾਂ ਸੁਧਾਰਦੇ ਹਾਂ ਨਾ, ਅਤੇ ਉਹਨੂੰ ਚੰਗੀ ਮੱਤ ਦਿੰਦੇ ਹਾਂ, ਉਹਨੂੰ ਸਮਝਾਉਂਦੇ ਹਾਂ ਕਿ ਤੂੰ ਜਿਹੜਾ ਵਾ ਭਾਈ ਚੰਗੇ ਕਰਮ ਕਰ, ਚੰਗਾ ਇਨਸਾਨ ਬਣ। ਅਤੇ ਜੇ ਆਪਾਂ ਉਹ ਚੰਗਾ ਇਨਸਾਨ ਬਣ ਜਾਂਦਾ ਵਾ, ਅਤੇ ਫਿਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਇਹੋ ਜਿਹੇ ਬੰਦਿਆਂ ਨੂੰ ਵੀ ਜਿਹੜਾ ਵਾ ਮੈਂ ਨਮਸਕਾਰ ਕਰਦਾ ਵਾਂ। ਕਹਿਣ ਤੋਂ ਭਾਵ ਆ ਕਿ ਉਹਨਾਂ ਦੀ ਮੈਂ ਚਰਨ ਦੀ ਧੂੜ ਬਣਦਾ ਵਾਂ, ਜਿਹੜੇ ਮਨੁੱਖ ਪਰਮਾਤਮਾ ਨੂੰ ਮੰਨਦੇ ਆ, ਜਿਹੜੇ ਇੱਕ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਦੇ ਆ। ਕਿਉਂਕਿ ਇੱਥੇ ਸਿਧਾਂਤ ਪਰਮਾਤਮਾ ਦਾ ਜਿਹੜਾ ਆਪਾਂ ਨੂੰ ਇੱਕ ਦਾ ਦਿੱਤਾ ਗੁਰੂ ਗ੍ਰੰਥ ਸਾਹਿਬ ਵਿੱਚ, ਇੱਕ ਪਰਮੇਸ਼ਰ ਦੀ ਜਿਹੜੀ ਆ ਆਰਾਧਨਾ ਕਰਨੀ ਆ, ਭਗਤੀ ਕਰਨੀ ਆ, ਜਿਹੜੇ ਆਪਾਂ ਉਹਦੇ ਉਪਾਸ਼ਕ ਬਣਨਾ। ਸੋ ਇੰਨੀਆਂ ਕੁ ਵਿਚਾਰਾਂ ਕੀਤੀਆਂ ਆਪਾਂ, ਨਾਲ ਸਹਿਜ ਪਾਠ ਕੀਤਾ ਵਾ। ਬਾਣੀ ਪੜ੍ਹਦਿਆਂ, ਗੁਰਮਤਿ ਵਿਚਾਰਾਂ ਕਰਦਿਆਂ ਦਾਸ ਕੋਲੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਜਿਹੜੀਆਂ ਵਾ ਗਲਤੀਆਂ ਅਤੇ ਭੁੱਲਾਂ ਜਿਹੜੀਆਂ ਹੋ ਗਈਆਂ ਹੋਣਗੀਆਂ, ਕਿਉਂਕਿ ਸਾਡੀ ਅਲਪ ਮੱਤ ਆ, ਥੋੜ੍ਹੀ ਮੱਤ ਆ। ਗੁਰੂ ਦੀ ਬਹੁਤ ਵੱਡੀ ਸਿਆਣਪ ਆ ਜਾਂ ਮੱਤ ਆ, ਉਹਦੇ ਵਰਗੀ ਸਾਡੀ ਮੱਤ ਨਹੀਂ ਹੋ ਸਕਦੀ ਗੁਰੂ ਵਰਗੀ। ਪਰ ਗੁਰੂ ਤੋਂ ਮੱਤ ਆਪਾਂ ਗ੍ਰਹਿਣ ਕਰ ਸਕਦੇ ਹਾਂ, ਸਿੱਖ ਸਕਦੇ ਹਾਂ। ਜਿਵੇਂ ਸਕੂਲ ਦੇ ਵਿੱਚ ਇੱਕ ਟੀਚਰ ਬੱਚਿਆਂ ਨੂੰ ਸਮਝਾਉਂਦਾ ਸਿਖਾਉਂਦਾ ਨਾ, ਇਸੇ ਤਰ੍ਹਾਂ ਹੀ ਅਸੀਂ ਜਿਹੜਾ ਵਾ ਆਪਣੇ ਰਹਿਬਰਾਂ ਤੋਂ, ਗੁਰੂਆਂ ਤੋਂ, ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਸਿੱਖ ਸਕਦੇ ਹਾਂ ਅਤੇ ਚੰਗੇ ਇਨਸਾਨ ਬਣ ਸਕਦੇ ਹਾਂ। ਇਹ ਸਾਡੇ ਜਿਹੜੇ ਆ ਅਧਿਆਤਮਿਕ ਜਿਹੜੇ ਗੁਰੂ ਆ, ਇਹ ਸਾਨੂੰ ਪਰਮਾਤਮਾ ਦੇ ਨਾਲ ਵੀ ਜੋੜਦੇ ਆ, ਸਾਨੂੰ ਜੀਵਨ ਜਾਚ ਵੀ ਦੱਸਦੇ ਆ ਕਿ ਅਸੀਂ ਕਿਵੇਂ ਜੀਵਨ ਦੇ ਵਿੱਚ ਜਿਹੜੇ ਉਤਰਾਅ ਚੜ੍ਹਾਅ ਆਉਂਦੇ ਆ, ਜਦੋਂ ਬੰਦਾ ਡੋਲਦਾ ਅਤੇ ਗੁਰਬਾਣੀ ਦਾ ਆਸਰਾ ਲੈ ਕੇ ਉਹ ਇਸ ਭਵ ਸਾਗਰ ਤੋਂ ਪਾਰ ਹੋ ਜਾਂਦਾ। ਇਹ ਨਾਮ ਦਾ ਸਾਗਰ ਜਿਹੜਾ, ਨਾਮ ਦਾ ਜਹਾਜ਼ ਜਿਹੜਾ ਨਾ, ਭਵ ਸਾਗਰ ਤੋਂ ਪਾਰ ਕਰਨ ਦੇ ਲਈ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਸਾਨੂੰ ਖਜ਼ਾਨਾ ਬਖਸ਼ਿਆ ਵਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ ਉਹ ਸਾਡੇ ਉੱਤੇ ਹਮੇਸ਼ਾ ਹੀ ਮਿਹਰ ਕਰਦੇ ਆ, ਦਇਆ ਕਰਦੇ ਆ, ਸਾਡੀ ਅਗਵਾਈ ਕਰਦੇ ਆ, ਸਾਨੂੰ ਚੰਗੇ ਰਸਤੇ ਪਾਉਂਦੇ ਆ, ਮਾੜੇ ਕੰਮਾਂ ਤੋਂ ਸਾਨੂੰ ਵਰਜਿਤ ਕਰਦੇ ਆ। ਔਰ ਤਾਂ ਹੀ ਅਸੀਂ ਜਿਹੜਾ ਵਾ ਚੰਗੇ ਇਨਸਾਨ ਬਣ ਸਕਦੇ ਹਾਂ ਜੇਕਰ ਅਸੀਂ ਗੁਰੂ ਦੀ ਮੱਤ ਧਾਰਨ ਕਰਾਂਗੇ। ਔਰ ਗੁਰੂ ਦੀ ਮੱਤ ਜਿਹੜੀ ਉਹ ਇਹੋ ਹੀ ਆ ਕਿ ਚੰਗੇ ਗੁਣ ਜਿਹੜੇ ਆ ਸਾਡੇ ਵਿੱਚ ਹੋਣੇ ਚਾਹੀਦੇ। ਸਾਰਿਆਂ ਨਾਲ ਪ੍ਰੇਮ ਕਰੀਏ, ਇੱਕ ਦੂਜੇ ਕਿਸੇ ਵੀ ਕਿਸੇ ਦੇ ਨਾਲ ਕੋਈ ਨਫ਼ਰਤ ਨਾ ਕਰੀਏ। ਹਾਂ, ਮਾੜੇ ਨੂੰ ਸਮਝਾ ਸਕਦੇ ਹਾਂ ਚੰਗੇ ਰਸਤੇ ਪਾਉਣ ਵਾਸਤੇ ਜਿਹੜਾ ਵਾ, ਬਾਕੀ ਗੁਰੂ ਮਹਾਰਾਜ ਆਪੇ ਕਿਰਪਾ ਕਰ ਦਿੰਦਾ ਸੱਚੇ ਪਾਤਸ਼ਾਹ। ਜਦੋਂ ਉਹਦੀ ਦਇਆ ਦ੍ਰਿਸ਼ਟੀ ਹੋ ਜਾਂਦੀ ਫਿਰ ਸਭ ਜਿਹੜਾ ਸਹੀ ਹੋ ਜਾਂਦਾ ਵਾ। ਸਿਰਫ ਸਾਨੂੰ ਗੁਰੂ ਦੇ ਲੜ ਲੱਗਣ ਦੀ ਲੋੜ ਹੈ। ਜਦੋਂ ਅਸੀਂ ਕਿਸੇ ਵੀ ਬੱਚੇ ਨੂੰ ਸਪੋਜ਼ ਕਰੋ, ਇੱਕ ਐਗਜ਼ਾਮਪਲ ਆ ਦੁਨਿਆਵੀ ਤੌਰ 'ਤੇ, ਵੈਸੇ ਗੁਰਬਾਣੀ ਵੀ ਆਪਾਂ ਨੂੰ ਦੁਨਿਆਵੀ ਤੌਰ 'ਤੇ ਹੀ ਸਮਝਾਉਂਦੀ ਹੈ।
ਸਾਡੇ ਵਾਸਤੇ ਗੁਰੂ ਸਾਹਿਬ ਨੇ ਬਾਣੀ ਲਿਖੀ ਆ, ਮਨੁੱਖਾਂ ਵਾਸਤੇ ਲਿਖੀ ਆ। ਇਹ ਕੋਈ ਪਸ਼ੂਆਂ ਪੰਛੀਆਂ ਵਾਸਤੇ ਗੁਰਬਾਣੀ ਨਹੀਂ ਗੁਰੂ ਮਹਾਰਾਜ ਨੇ ਲਿਖੀ, ਬੰਦੇ ਨੂੰ ਹੀ ਬੰਦਾ ਬਣਾਉਣ ਵਾਸਤੇ ਬਾਣੀ ਲਿਖੀ ਆ। ਬਾਣੀ ਦੀ ਜਿਹੜੀ ਰਚਨਾ ਕੀਤੀ ਆ ਨਾ, ਉਹ ਸਾਡੇ ਵਾਸਤੇ ਕੀਤੀ ਆ, ਦੁਨੀਆ ਵਾਸਤੇ ਕੀਤੀ ਆ ਕਿ ਜਗਤ ਜਲੰਦਾ ਰੱਖ ਲਿਆ ਆਪਣੀ ਕਿਰਪਾ ਧਾਰ ਕੇ ਸਾਰੇ ਮਨੁੱਖ ਜਿਹੜੇ ਆ ਨਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਈਰਖਾ ਦੇ ਵਿੱਚ ਜਿਹੜੇ ਆ ਨਾ ਫਸੇ ਹੋਏ ਆ, ਤ੍ਰਿਸ਼ਨਾ ਦੀ ਅੱਗ ਵਿੱਚ ਜਲ ਰਹੇ ਆ, ਇੱਕ ਦੂਜੇ ਨੂੰ ਲੁੱਟ ਖਸੁੱਟ ਕਿਸੇ ਤਰ੍ਹਾਂ ਵੀ ਜਿਹੜਾ ਮਾਇਆ ਹਾਸਲ ਕਰਨ ਵਾਸਤੇ ਜਿਹੜੇ ਆ ਨਾ ਕਹਿ ਸਕਦੇ ਹਾਂ ਕਿ ਕਤਲੋ ਗਾਰਤ ਤੱਕ ਵੀ ਕਈ ਵਾਰੀ ਚਲੇ ਜਾਂਦੇ। ਪਰ ਗੁਰੂ ਮਹਾਰਾਜ ਕਹਿੰਦੇ ਆ ਕਿ ਇਹ ਜਿਹੜਾ ਪਾਪ ਆ, ਇਹ ਜਿਹੜਾ ਵਾ ਕੰਮ ਨਹੀਂ ਕਰਨਾ। ਅਸੀਂ ਇੱਥੇ ਦੁਨੀਆ ਦੇ ਉੱਤੇ ਆਏ ਹਾਂ, ਚਾਰ ਦਿਨ ਦੇ ਪ੍ਰਾਹੁਣੇ ਆ, ਜਾਣੀ ਕਿ ਥੋੜ੍ਹਾ ਜਿਹੜਾ ਸਾਨੂੰ ਜੀਵਨ ਮਿਲਿਆ ਵਾ, ਅਤੇ ਚੰਗੇ ਕਰਮ ਕਰਕੇ ਪਰਮਾਤਮਾ ਦੀ ਦ੍ਰਿਸ਼ਟੀ ਦੇ ਵਿੱਚ ਅਸੀਂ ਚੰਗੇ ਇਨਸਾਨ ਬਣਨਾ ਵਾ, ਤਾਂ ਜੋ ਅਸੀਂ ਦਰਗਾਹ ਦੇ ਵਿੱਚ ਜਿਹੜਾ ਸਾਨੂੰ ਇੱਜ਼ਤ ਮਾਣ ਮਿਲੇ। ਸਮਾਜ 'ਚ ਵੀ ਮਿਲਦਾ ਵਾ, ਇੱਥੇ ਵੀ ਮਿਲਦਾ ਅਤੇ ਅਗਲੇ ਜਨਮ 'ਚ ਵੀ ਮਿਲਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਇਹ ਜਿਹੜੀਆਂ ਵਿਚਾਰਾਂ ਆਪ ਜੀ ਦੇ ਨਾਲ ਇਸੇ ਕਰਕੇ ਆਪਾਂ ਸਾਂਝੀਆਂ ਕਰਦੇ ਹਾਂ ਕਿ ਜਿਹੜਾ ਸਾਨੂੰ ਗੁਰਬਾਣੀ ਦੇ ਜਿਹੜੇ ਆ ਕੋਈ ਭਾਵ ਅਰਥ ਸਮਝੀਏ ਸਮਝੀਏ। ਜਿਹੜੀ ਪੜ੍ਹਨੀ ਹੈ ਨਾ, ਲਿਖਿਆ ਵੀ ਹੈ ਨਾਲ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਇਆ ਵਾ ਕਿ ਕੋਈ ਗਾਵੇ ਤੇ ਕੋਈ ਸੁਣੇ, ਕੋਈ ਕਰੇ ਵਿਚਾਰ। ਕੋਈ ਤੇ ਗੁਰਬਾਣੀ ਨੂੰ ਗਾਉਂਦਾ ਵਾ, ਕੋਈ ਸੁਣਦਾ ਵਾ ਤੇ ਕੋਈ ਜਿਹੜਾ ਵਾ ਉਹ ਵਿਚਾਰਾਂ ਕਰਦਾ, ਸਮਝਦਾ ਵਾ। ਕੋ ਉਪਦੇਸੇ ਕੋ ਦ੍ਰਿੜੇ, ਤਿਸ ਕਾ ਹੋਏ ਉਧਾਰ। ਕਈ ਜਿਹੜੇ ਆ ਉਹ ਸਾਨੂੰ ਉਪਦੇਸ਼ ਦਿੰਦੇ ਆ, ਕਈ ਜਿਹੜੇ ਆਪਣੇ ਮਨ ਵਿੱਚ ਨਾਮ ਸਿਮਰਨ ਨੂੰ ਪੱਕਾ ਕਰਦੇ ਆ ਕਿ ਜਿਹੜਾ ਉਹਨੂੰ ਧਿਆਉਂਦੇ ਰਹਿੰਦੇ ਆ, ਤੇ ਸਾਰਿਆਂ ਦਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੀ ਗੁਰਬਾਣੀ ਆ ਉਧਾਰ ਕਰਦੀ ਹੈ। ਕਿਲਬਿਖ ਕਾਟੇ ਹੋਏ ਨਿਰਮਲਾ, ਸਾਰੇ ਪਾਪ ਸਾਡੇ ਕੱਟੇ ਜਾਂਦੇ ਆ, ਸਾਡਾ ਮਨ ਨਿਰਮਲ ਹੋ ਜਾਂਦਾ ਵਾ। ਜਨਮ ਜਨਮ ਮਲ ਜਾਏ, ਜਨਮਾਂ ਜਮਾਂਤਰਾਂ ਦੀ ਜਿਹੜੀ ਮੈਲ ਹੈ ਨਾ ਸਾਡੇ ਮਨ ਨੂੰ ਲੱਗੀ। ਮੈਲ ਤੋਂ ਭਾਵ ਇਹ ਆ ਕਿ ਆਹ ਜਿਹੜੀ ਸਾਡੇ ਸਰੀਰ ਨੂੰ ਮੈਲ ਲੱਗੀ ਹੁੰਦੀ, ਜਿਹੜੀ ਘੱਟਾ, ਇਹ ਨਹੀਂ ਮੈਲ। ਮੈਲ ਇੱਥੇ ਜਿਹੜੇ ਸਾਡੇ ਸੰਸਕਾਰ, ਜਿਹੜੇ ਸਾਡੇ ਜਿਹੜੇ ਮਾੜੇ ਵਿਚਾਰ ਆ, ਜਿਹੜੇ ਸਾਡੇ ਵਿੱਚ ਬੁਰਾਈਆਂ ਵਾ, ਉਹ ਦੂਰ ਕਰਨੀਆਂ, ਉਹ ਮੈਲ ਆ। ਇਹ ਹਉਮੈ ਦੀ ਮੈਲ ਆ, ਪਖੰਡਵਾਦ ਦੀ, ਵਹਿਮਾਂ ਭਰਮਾਂ ਦੀ, ਜਿਹੜੇ ਅਸੀਂ ਜਕੜੇ ਹੋਏ ਆ। ਮਤਲਬ ਕਿ ਇੱਕ ਤੇ ਸਾਨੂੰ ਜਿਹੜੀਆਂ ਅੱਖਾਂ ਪਰਮਾਤਮਾ ਦਿੱਤੀਆਂ ਵੇਖਣ ਵਾਸਤੇ ਕਿ ਅਸੀਂ ਬਾਹਰ ਜਿਹੜਾ ਆਪਣੇ ਜੀਵਨ ਦੇ ਵਿੱਚ ਰਸਤਾ ਆਪਣਾ ਵੇਖਦੇ ਹਾਂ ਜਾਂ ਜਿੱਧਰ ਜਾਣਾ ਆਉਣਾ ਵਾ, ਇਹ ਪਰਮਾਤਮਾ ਦਿੱਤੀਆਂ। ਇੱਕ ਮਨ ਦੀਆਂ ਅੱਖਾਂ ਵਾ ਜਿਹੜੀਆਂ ਸਾਨੂੰ ਉਹ ਗਿਆਨ ਆ, ਕਿ ਹਾਂ ਭਈ ਆਹ ਜਿਹੜਾ ਵਾ ਰਸਤਾ ਕਿੱਥੇ ਜਾਂਦਾ ਆ, ਉਹ ਜਿਹੜੀ ਆ ਮਤਲਬ ਸਮਝ ਜਿਹੜੀ ਸਾਨੂੰ ਜਿਹੜੀ ਜਿਹੜੀ ਗਿਆਨ ਹੈ ਨਾ, ਉਹ ਮਨ ਦੀਆਂ ਅੱਖਾਂ ਵਾ। ਅਤੇ ਮਨ ਜਿਹੜਾ ਸਾਡਾ, ਉਹਨੂੰ ਜਦੋਂ ਸਮਝ ਲੱਗ ਜੇਗੀ ਚੰਗੇ ਮਾੜੇ ਦੀ, ਫਿਰ ਸਾਨੂੰ ਪਤਾ ਲੱਗ ਜਾਂਦਾ। ਹੁਣ ਮਤਲਬ ਸਪੋਜ਼ ਕਰੋ ਇੱਕ ਸ਼ੀਸ਼ੀ ਵਿੱਚ ਜ਼ਹਿਰ ਪਿਆ ਵਾ ਅਤੇ ਇੱਕ ਸ਼ੀਸ਼ੀ ਵਿੱਚ ਜਿਹੜਾ ਵਾ ਅੰਮ੍ਰਿਤ ਆ। ਹੁਣ ਬੰਦੇ ਨੂੰ ਜਿਹੜਾ ਵਾ ਸਮਝ ਆ ਕਿ ਆਹ ਜਿਹੜਾ ਪੋਇਜ਼ਨ ਲਿਖਿਆ ਵਾ ਅਤੇ ਆਹ ਜਿਹੜਾ ਵਾ ਅੰਮ੍ਰਿਤ ਲਿਖਿਆ ਵਾ, ਦੁੱਧ ਲਿਖਿਆ ਜਾਂ ਕੋਈ ਵੀ ਚੀਜ਼ ਜਿਹੜੀ ਮਿੱਠੀ ਚੀਜ਼ ਖਾਣ ਵਾਸਤੇ ਜਿਹੜੀ ਫਾਇਦੇ ਲਈ ਹੈ। ਹੁਣ ਜਿਹੜੇ ਇਨਸਾਨ ਨੂੰ ਸਮਝ ਆ ਨਾ, ਉਹਨੇ ਜਿਹੜਾ ਵਾ ਉਹਨੂੰ ਜ਼ਹਿਰ ਨੂੰ ਜਾਂ ਪੋਇਜ਼ਨ ਨੂੰ ਨਹੀਂ ਪੀਣਾ, ਕਿਉਂਕਿ ਉਹਨੂੰ ਪਤਾ ਉਹ ਜ਼ਹਿਰ ਆ, ਉਹਦੇ ਨਾਲ ਉਹਦੀ ਮੌਤ ਹੋ ਸਕਦੀ ਹੈ। ਉਹਨੇ ਦੁੱਧ ਨੂੰ ਜਾਂ ਜਿਹੜਾ ਅੰਮ੍ਰਿਤ ਆ ਜਾਂ ਜਿਹੜੀ ਵੀ ਚੀਜ਼ ਆ, ਉਹਨੇ ਉਹਨੂੰ ਪੀਣਾ ਵਾ। ਪਰ ਜਿਹੜੇ ਬੱਚੇ ਹੁਣ ਹੁਣ ਜਿਹੜੇ ਬੰਦੇ ਨੂੰ ਗਿਆਨ ਨਹੀਂ ਹੈਗਾ ਜਾਂ ਜਿਹਨੂੰ ਸਮਝ ਨਹੀਂ ਕਿ ਉਹ ਸ਼ੀਸ਼ੀ 'ਚ ਕੀ ਹੈ ਅਤੇ ਉਹ 'ਚ ਕੀ ਹੈ, ਦੋਵਾਂ ਦਾ ਰੰਗ ਇੱਕੋ ਜਿਹਾ ਹੀ ਆ, ਦੋਵਾਂ ਸ਼ੀਸ਼ੀਆਂ ਜਿਹੜੀਆਂ ਇੱਕੋ ਜਿਹੀਆਂ ਹੀ ਆ, ਲੇਬਲ ਵੱਖੋ ਵੱਖਰੇ ਲਿਖੇ ਆ। ਹੁਣ ਜਿਹੜੇ ਬੰਦੇ ਨੂੰ ਪੜ੍ਹਾਈ ਕੀਤੀ ਹੈ, ਜਿਹੜੇ ਬੰਦੇ ਨੇ ਜਾਂ ਜਿਹੜਾ ਬੱਚਾ ਵਾ ਜਿਹੜਾ ਪੜ੍ਹਿਆ ਲਿਖਿਆ, ਉਹਨੂੰ ਤਾਂ ਪਤਾ ਪੋਇਜ਼ਨ ਮੈਨੇ ਜ਼ਹਿਰ ਆ ਅਤੇ ਉਹਨੇ ਉਹ ਜ਼ਹਿਰ ਨਹੀਂ ਪੀਣਾ। ਉਹਨੇ ਜਿਹੜਾ ਮਿਲਕ ਆ ਜਾਂ ਹੋਰ ਪਦਾਰਥ ਜਿਹੜੇ ਆ, ਉਹਨੇ ਜਿਹੜੇ ਫਾਇਦੇਮੰਦ ਸਰੀਰ ਵਾਸਤੇ ਉਹ ਪੀਣੇ ਆ। ਇਸ ਕਰਕੇ ਜਿਹੜਾ ਇਨਸਾਨ ਗਿਆਨ ਹਾਸਲ ਕਰ ਲੈਂਦਾ ਨਾ, ਉਹਨੂੰ ਪਤਾ ਲੱਗ ਜਾਂਦਾ ਕਿ ਚੰਗਾ ਰਸਤਾ ਕਿਹੜਾ ਅਤੇ ਮਾੜਾ ਕਿਹੜਾ। ਉਹ ਫਿਰ ਮਾੜੇ ਰਸਤੇ ਕਦੀ ਨਹੀਂ ਪੈਂਦਾ, ਹਮੇਸ਼ਾ ਚੰਗੇ ਰਸਤੇ ਪੈਂਦਾ। ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਗੁਰਬਾਣੀ ਜਿਹੜੀ ਆ ਇਹ ਪੜ੍ਹਨੀ ਆ, ਫਿਰ ਹੀ ਸਾਨੂੰ ਚੰਗੀ ਮਾੜੀ ਜਿਹੜੀ ਪਰਖ ਆਉਣੀ ਹੈ। ਇਹ ਜਿਹੜਾ ਗੁਰਬਾਣੀ ਆ, ਇਹ ਸਾਡੇ ਲਈ ਅੰਮ੍ਰਿਤ ਆ। ਇਹਨੂੰ ਜੇ ਪੀਵਾਂਗੇ, ਚੱਖਾਂਗੇ, ਕਹਿਣ ਤੋਂ ਭਾਵ ਜਪਾਂਗੇ, ਸਿਮਰਨ ਕਰਾਂਗੇ, ਤੇ ਸਾਡੇ ਮਨ ਦੇ ਜਿਹੜੇ ਕਿਲਬਿਖ, ਜਿਹੜੇ ਪਾਪ ਆ ਨਾ, ਜਿਹੜੇ ਬੁਰਾਈਆਂ ਜਿਹੜੀਆਂ ਸਾਡੇ ਮਨ ਚੋਂ ਜਿਹੜੀਆਂ ਦੂਰ ਹੁੰਦੀਆਂ ਜਾਣੀਆਂ ਵਾ, ਸਾਡੀ ਨਿਰਮਲ ਸੋਚ ਹੋ ਜਾਣੀ। ਅਸੀਂ ਸਾਰਿਆਂ ਨੂੰ ਆਪਣੇ ਭੈਣ ਭਰਾ ਸਮਝਣਾ, ਕਿਉਂਕਿ ਸਾਰਿਆਂ ਵਿੱਚ ਇੱਕੋ ਜੋਤ ਆ। ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜੱਗ ਮੈਂ ਆਇਆ। ਪਰਮਾਤਮਾ ਨੇ ਜਿਹੜੇ ਆ ਸਾਰੇ ਜੀਵ ਜਿਹੜੇ ਆ ਉਹ ਹੱਡ ਮਾਸ ਦੇ ਬਣੇ ਆ, ਸਾਰਿਆਂ ਵਿੱਚ ਲਹੂ ਆ, ਔਰ ਸਾਰਿਆਂ ਨੂੰ ਪਰਮਾਤਮਾ ਜਿਹੜਾ ਵਾ ਜਦੋਂ ਮਰਜ਼ੀ ਚਾਹੇ ਜਿਹੜਾ ਵਾ ਉਹ ਇੱਥੋਂ ਜਿਹੜਾ ਵਾ ਉਹ ਲਿਜਾ ਵੀ ਸਕਦਾ ਵਾ ਦੁਨੀਆ ਤੋਂ, ਔਰ ਉਹ ਪੈਦਾ ਵੀ ਕਰਦਾ ਵਾ, ਜਾਣੀ ਕਿ ਉਹ ਸ੍ਰਿਸ਼ਟੀ ਦਾ ਮਾਲਕ ਆ, ਰਚਨਹਾਰਾ ਵਾ, ਔਰ ਨਾਸ਼ ਕਰਨ ਵਾਲਾ ਵੀ ਉਹ ਆ। ਇਸ ਕਰਕੇ ਉਹਦੇ ਅੱਗੇ ਜਿਹੜਾ ਵਾ ਸਾਨੂੰ ਜਿਹੜਾ ਵਾ ਜਿਹੜਾ ਨਮਸਕਾਰ ਕਰਨੀ ਚਾਹੀਦੀ ਹੈ, ਉਸ ਪਰਮਾਤਮਾ ਦੇ ਗੁਣ ਗਾਉਣੇ ਚਾਹੀਦੇ। ਗੁਰੂ ਮਹਾਰਾਜ ਨੇ ਸਾਨੂੰ ਇਹ ਜਿਹੜੀ ਹੈ ਨਾ ਚੰਗੇ ਮਾੜੇ ਦੀ ਪਰਖ ਦੱਸੀ ਕਿ ਚੰਗੇ ਰਸਤੇ 'ਤੇ ਪਾਓਗੇ ਤਾਂ ਜੀਵਨ ਜਿਹੜਾ ਤੁਹਾਡਾ ਚੰਗਾ ਬਣ ਜਾਏਗਾ ਅਤੇ ਤੁਸੀਂ ਜਿਹੜੇ ਆ ਦੁੱਖਾਂ ਤੋਂ, ਕਲੇਸ਼ਾਂ ਤੋਂ, ਪਰੇਸ਼ਾਨੀਆਂ ਤੋਂ ਬਚ ਜਾਓਗੇ। ਜੇ ਮਾੜੇ ਰਸਤੇ 'ਤੇ ਪਾਓਗੇ ਤਾਂ ਫਿਰ ਜਿਹੜਾ ਜੀਵਨ ਹੈ ਉਹ ਬਰਬਾਦ ਹੋ ਜਾਏਗਾ। ਜੇਕਰ ਨਸ਼ਿਆਂ 'ਚ ਪਵਾਂਗੇ ਜਾਂ ਵਿਕਾਰਾਂ 'ਚ ਪਵਾਂਗੇ ਤਾਂ ਫਿਰ ਜਿਹੜਾ ਉਹ ਜੀਵਨ ਆ ਨਾ ਉਹ ਜਿਹੜਾ ਵਿਅਰਥ ਚਲੇ ਜਾਏਗਾ। ਯਾਨੀ ਕਿ ਵੇਖੋ, ਸਿੱਧੀ ਜਿਹੀ ਗੱਲ ਆਪਾਂ ਕਰਦੇ ਪੰਜਾਬੀ ਦੇ ਵਿੱਚ ਕਿ ਜਿਹੜੇ ਇਨਸਾਨ ਚੰਗੇ ਹੁੰਦੇ ਆ ਨਾ, ਗੁਣਾਂ ਵਾਲੇ ਹੁੰਦੇ, ਉਹਨਾਂ ਦੇ ਸਾਰੇ ਦੋਸਤ ਬਣਦੇ, ਉਹਨਾਂ ਨੂੰ ਆਪਾਂ ਆਦਰ ਸਤਿਕਾਰ ਵੀ ਦਿੰਦੇ ਹਾਂ, ਘਰ ਵੀ ਬੁਲਾਉਂਦੇ ਹਾਂ। ਜਿਹੜੇ ਇਨਸਾਨ ਬੁਰੀਆਂ ਆਦਤਾਂ ਵਾਲੇ ਹੁੰਦੇ, ਉਹਨਾਂ ਦਾ ਆਪਾਂ ਕਿਨਾਰਾ ਕਰਦੇ, ਦੂਰ ਰਹਿੰਦੇ ਹਾਂ। ਕਹਿਣ ਤੋਂ ਭਾਵ ਹੈ ਕਿ ਇਹ ਜਿਹੜੀਆਂ ਐਗਜ਼ੈਂਪਲਾਂ ਜਿਹੜੀਆਂ ਸਾਧ ਸੰਗਤ ਜੀ ਆਪਾਂ ਇਸ ਕਰਕੇ ਸਾਂਝੀਆਂ ਕਰਦੇ ਹਾਂ ਆਪ ਜੀ ਨਾਲ ਕਿ ਤੁਸੀਂ ਜਿਹੜੇ ਜੇ ਸਾਰੇ ਸਮਝਦਾਰ ਜੇ, ਪੜ੍ਹੇ ਲਿਖੇ ਜੇ, ਕਿ ਜੀਵਨ ਦੇ ਵਿੱਚ ਜਿਹੜੀ ਆ ਨਾ, ਇੱਥੇ ਲਿਖਿਆ ਨਾਲ ਉਹਨਾਂ ਨੇ ਸਮਝਾਇਆ ਵੀ ਹੈ ਗੁਰਬਾਣੀ ਦੇ ਵਿੱਚ ਕਿ ਜਿਹੜੇ ਮਨੁੱਖ ਨੇ ਪਰਮਾਤਮਾ ਦਾ ਨਾਮ ਜਪਿਆ ਨਾ, ਉਹਨੇ ਗੁਣ ਹਾਸਲ ਕਰ ਲਏ ਆ, ਉਹਦੇ ਮਨ ਦੇ ਵਿੱਚ ਨਿਮਰਤਾ ਆ ਗਈ ਆ, ਸਮਝ ਆ ਗਈ ਉਹਨੂੰ, ਸੇਵਾ ਭਾਵਨਾ ਨਾਲ ਰਹਿੰਦਾ ਵਾ, ਉਹਨੂੰ ਫਿਰ ਕਿਸੇ ਨਾਲ ਕੋਈ ਵੈਰ ਨਹੀਂ ਰਹਿੰਦਾ ਉਹਦਾ, ਕਿਸੇ ਨਾਲ ਕੋਈ। ਪਰ ਇਹ ਕੱਢਣਾ ਬੜਾ ਔਖਾ ਪੈਂਦਾ ਕਿਉਂਕਿ ਮਨ ਨੂੰ ਮੈਲ ਜਿਹੜੀ ਹੈ ਨਾ, ਇਹ ਜਿਹੜੀ ਔਗਣਾਂ ਦੀ ਮੈਲ ਆ ਬੜੀ, ਜਿਵੇਂ ਕੱਪੜਾ ਗੰਦਾ ਹੋ ਜੇ ਨਾ ਜ਼ਿਆਦਾ ਦਿਨਾਂ ਦਾ ਤਾਂ ਧੋਣਾ ਔਖਾ ਹੋ ਜਾਂਦਾ, ਇਸੇ ਤਰ੍ਹਾਂ ਜਿਹੜੇ ਮਨ ਕਈਆਂ ਦੇ ਇੰਨੇ ਕਠੋਰ ਹੋਏ ਹੁੰਦੇ, ਉਹਨਾਂ ਨੂੰ ਨਿਰਮਲ ਕਰਨਾ ਬੜਾ ਔਖਾ। ਫਿਰ ਇਸ ਕਰਕੇ ਰੋਜ਼ ਜਿਹੜੀ ਕਥਾ ਸੁਣਨੀ ਪੈਂਦੀ ਹੈ, ਰੋਜ਼ ਗੁਰਬਾਣੀ ਪੜ੍ਹੀਏ, ਰੋਜ਼ ਸਿਮਰੀਏ, ਫਿਰ ਜਾ ਕੇ ਉਹ ਮੈਲ ਲਹਿੰਦੀ ਹੈ। ਜਿਹੜਾ ਕੱਪੜਾ ਜ਼ਿਆਦਾ ਗੰਦਾ ਹੋ ਜਾਂਦਾ ਨਾ, ਮੈਲਾ ਹੋ ਜਾਂਦਾ, ਉਹਨੂੰ ਜਦੋਂ ਜਿੰਨਾ ਫਿਰ ਜ਼ਿਆਦਾ ਉਹਨਾਂ ਉਹਨਾਂ ਧੋਣਾ ਪੈਂਦਾ। ਵੇਖਿਓ ਸਵਾਣੀਆਂ ਜਾਂ ਜਿਹੜੀਆਂ ਘਰ ਦੇ ਵਿੱਚ ਕੰਮ ਕਰਦੀਆਂ ਨਾ, ਜਿਹੜੀਆਂ ਭੈਣਾਂ, ਜਿਹੜੀਆਂ ਔਰਤਾਂ ਵਿਚਾਰੀਆਂ ਜਾਂ ਜਿਹੜੇ ਵੀ, ਉਹ ਜਿੰਨਾ ਕੱਪੜਾ ਜਿਹੜਾ ਜ਼ਿਆਦਾ ਗੰਦਾ ਹੋਊਗਾ ਨਾ, ਮੈਲਾ ਹੋਊਗਾ, ਉਹਨੂੰ ਓਨਾ ਧੋਣ ਦੇ ਉੱਤੇ ਜ਼ਿਆਦਾ ਜ਼ੋਰ ਲੱਗਦਾ ਉਹਨਾਂ ਦਾ। ਇਸੇ ਤਰ੍ਹਾਂ ਜਿਹੜੇ ਇਨਸਾਨ ਜਿਹੜੇ ਆ ਨਾ, ਜਿਹੜੇ ਔਗਣਾਂ ਦੇ ਨਾਲ ਜਿਹੜੇ ਜ਼ਿਆਦਾ ਭਰ ਜਾਂਦੇ ਜਦੋਂ, ਅਤੇ ਉਹਨਾਂ ਨੂੰ ਫਿਰ ਸਮਝਾਉਣਾ ਦੇ ਨਾਲ ਕੋਈ ਛੇਤੀ ਅਸਰ ਨਹੀਂ ਹੁੰਦਾ। ਫਿਰ ਉਹ ਜੇ ਗੁਰਬਾਣੀ ਨਾਲ ਜੁੜ ਜਾਣਗੇ, ਫਿਰ ਹੌਲੀ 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 ਉਹਨਾਂ ਦੀ ਮੈਲ ਆਪੇ ਉਤਰਦੀ ਜਾਂਦੀ। ਕਹਿਣ ਤੋਂ ਭਾਵ ਕਿ ਗੁਰਬਾਣੀ ਜਿਹੜੀ ਸਾਡੇ ਮਨ ਦੀ ਮੈਲ ਲਾਹੁੰਦੀ ਹੈ। ਮੂਤ ਪਲੀਤੀ ਕੱਪੜ ਹੋਏ, ਦੇਹ ਸਾਬਣ ਲਈਏ ਉਹ ਧੋਏ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਨਾਮ ਦੇ ਰੰਗ ਦੇ ਨਾਲ, ਨਾਮ ਦੇ ਰੰਗ ਤੋਂ ਭਾਵ ਇਹ ਆ ਕਿ ਨਾਮ ਜਪਣ ਦੇ ਨਾਲ। ਰੰਗ ਇੱਥੇ ਉਹ ਨਹੀਂ ਜਿਹੜਾ ਆਪਾਂ ਵਰਤਦੇ ਹਾਂ, ਲਾਲ ਜਾਂ ਨੀਲਾ, ਹਰਾ, ਪੀਲਾ ਨਹੀਂ। ਇੱਥੇ ਰੰਗ ਉਹ ਆ ਕਿ ਨਾਮ ਜਪਣਾ। ਜਦੋਂ ਨਾਮ ਜਪਾਂਗੇ, ਨਾਮ ਸੁਣਾਂਗੇ, ਇੱਕ ਗੁਰ ਸ਼ਬਦ ਵਿਚਾਰਾਂ ਸੁਣਾਂਗੇ, ਗੁਰਬਾਣੀ ਸੁਣਾਂਗੇ, ਅਤੇ ਸਾਨੂੰ ਪਰਮਾਤਮਾ ਦਾ ਰੰਗ ਚੜ੍ਹ ਜਾਣਾ। ਰੰਗ ਚੜ੍ਹਨ ਤੋਂ ਭਾਵ ਪ੍ਰੇਮ ਪੈ ਜਾਣਾ ਪਰਮਾਤਮਾ ਨਾਲ। ਹੁਣ ਜਿਹੜਾ ਬੰਦਾ ਕਿਸੇ ਦੀ ਕਾਪੀ ਕਰਦਾ ਨਾ, ਰੋਲ ਮਾਡਲ ਹੈ ਕਿਸੇ ਦਾ, ਉਹ ਫਿਰ ਉਹੋ ਜਿਹੇ ਕੰਮ ਕਰਦਾ। ਇਨਸਾਨ ਹੈ, ਆਪਾਂ ਇੱਕ ਐਗਜੈਂਪਲ ਲੈ ਲੈਂਦੇ ਹੋਰ ਗੁਰੂ ਪਿਆਰਿਓ, ਕਿਉਂਕਿ ਵੇਖੋ ਕਈ ਜਿਹੜੇ ਆ ਨਾ, ਉਹ ਕਈ ਇਨਸਾਨ ਜਿਹੜੇ ਆ ਨਾ, ਉਹ ਜਿਵੇਂ ਭਾਈ ਕਨ੍ਹਈਆ ਜੀ ਹੋਏ, ਭਾਈ ਲਾਲ ਜਿਹੜੇ ਆ ਲਾਲੋ ਜੀ, ਜਿਨ੍ਹਾਂ ਮਿੱਸੀ ਜਿਨ੍ਹਾਂ ਦੇ ਘਰੋਂ ਗੁਰੂ ਨਾਨਕ ਸਾਹਿਬ ਜੀ ਨੇ ਖਾਣਾ ਖਾਧਾ ਸੀਗਾ। ਕਹਿਣ ਤੋਂ ਭਾਵ ਹੈ ਕਿ ਜਿਹੜੇ ਮੇ ਅਸੀਂ ਨਾ ਇੱਕ ਆਪਣਾ ਰੋਲ ਮਾਡਲ ਬਣਾਉਂਦੇ ਹਾਂ।
ਕਿ ਅਸੀਂ ਇਹੋ ਜਿਹੇ ਇਨਸਾਨ ਬਣਨੇ ਹਾਂ। ਅਤੇ ਜੇਕਰ ਸਾਡਾ ਗੁਰੂ ਸਾਹਿਬ ਸਾਡੇ ਜਿਹੜੇ ਰੋਲ ਮਾਡਲ ਹੋਣਗੇ ਕਿ ਅਸੀਂ ਇਹਨਾਂ ਦੇ ਵੱਲ ਵੇਖ ਗੁਰੂ ਦੀ ਗੁਰਬਾਣੀ ਤੋਂ ਜਿਹੜਾ ਵਾ ਸਿੱਖਣਾ ਵਾ ਕੁਛ, ਅਤੇ ਫਿਰ ਅਸੀਂ ਚੰਗੇ ਇਨਸਾਨ ਬਣ ਜਾਂਗੇ। ਅਤੇ ਜੇਕਰ ਅਸੀਂ ਕਿਸੇ ਮਾੜੇ ਬੰਦੇ ਨੂੰ ਆਪਣਾ ਰੋਲ ਮਾਡਲ ਬਣਾਵਾਂਗੇ ਤਾਂ ਫਿਰ ਅਸੀਂ ਉਹੋ ਜਿਹੇ ਬਣ ਜਾਂਗੇ। ਫਿਰ ਅਸੀਂ ਜਾਣੀ ਕਿ ਵਿਲਨ ਬਣਨਾ ਜਾਂ ਨਾਇਕ ਬਣਨਾ ਜਾਂ ਖਲਨਾਇਕ ਬਣਨਾ ਇਸ ਸਾਡੇ ਹੱਥ ਵੱਸ ਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਜੇ ਆਪਾਂ ਸੰਗ ਜੁੜਾਂਗੇ ਅਤੇ ਫਿਰ ਅਸੀਂ ਜਿਹੜੇ ਆ ਉਹ ਕਿਰਪਾ ਦੇ ਪਾਤਰ ਬਣ ਜਾਂਗੇ, ਚੰਗੇ ਇਨਸਾਨ ਬਣ ਜਾਂਗੇ, ਗੁਰਮੁਖ ਬਣ ਜਾਂਗੇ। ਨਹੀਂ ਤਾਂ ਮਨ ਮੱਤ ਜਿਹੜੀ ਆ ਉਹ ਜਿਹੜੇ ਬੰਦੇ ਆ ਉਹ ਫਿਰ ਜਿਹੜੇ ਆ ਮਨ ਦੇ ਆਖੇ ਲੱਗ ਕੇ ਫਿਰ ਭੈੜੇ ਕੰਮ ਕਰਦੇ ਸੰਸਾਰ ਦੇ ਵਿੱਚ ਵਿਚਰਦੇ ਆ। ਨਾਲੇ ਉਹਨਾਂ ਦੀ ਜਿਹੜੀ ਆ ਪੰਜਾਬੀ ਦੇ ਵਿੱਚ ਕਵਾਂ ਉਹਨਾਂ ਨੂੰ ਫਟਕਾਰਾਂ ਪੈਂਦੀਆਂ ਵਾ, ਨਾਲੇ ਉਹ ਜਿਹੜੇ ਕੁਕਰਮ ਕਰਦੇ ਆ, ਫਿਰ ਉਹਨਾਂ ਦੀ ਸਮਾਜ ਵੀ ਚੰਗੀ ਦ੍ਰਿਸ਼ਟੀ ਨਾਲ ਨਹੀਂ ਵੇਖਦਾ ਅਤੇ ਪਰਮਾਤਮਾ ਵੀ ਖੁਸ਼ ਨਹੀਂ ਹੁੰਦਾ। ਸੋ ਕਹਿਣ ਤੋਂ ਭਾਵ ਕਈ ਵਾਰੀ ਜਿਹੜੇ ਆ ਸ਼ਬਦ ਇਹ ਅਜਿਹੇ ਵਰਤਣੇ ਪੈਂਦੇ ਆ ਕਿ ਜਿਨ੍ਹਾਂ ਦੇ ਨਾਲ ਕਈ ਵਾਰੀ ਹੋ ਸਕਦਾ ਕਿਸੇ ਨੂੰ ਕੋਈ ਸ਼ਬਦ ਜਿਹੜਾ ਚੋਟ ਕਰੇ, ਪਰ ਇਹ ਆ ਕਿ ਜੇਕਰ ਆਪਾਂ ਨਾ ਸਮਝਾਵਾਂਗੇ ਤਾਂ ਫਿਰ ਸਮਝ ਨਹੀਂ ਲੱਗਣੀ। ਅਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਬੜੇ ਜ਼ੋਰਦਾਰ ਸ਼ਬਦਾਂ ਦੇ ਵਿੱਚ ਸਾਨੂੰ ਸਮਝਾਇਆ ਕਿ ਭਾਈ ਇਹ ਜਿਹੜੇ ਪਖੰਡ ਜਿਹੜੇ ਹੁਣ ਵੇਖੋ ਅਸੀਂ ਲਿਬਾਸ ਜਿਹੜਾ ਵਾ ਉਹ ਅਸੀਂ ਧਰਮ ਵੀ ਪਾ ਲੈਂਦੇ ਹਾਂ, ਜਾਣੀ ਕਿ ਅਤੇ ਸਾਡਾ ਮਨ ਜਿਹੜਾ ਵਾ ਉਹ ਖੋਟ ਨਾਲ ਭਰਿਆ ਵਾ, ਸਾਡੇ ਮਨ ਵਿੱਚ ਪਵਿੱਤਰਤਾ ਨਹੀਂ ਹੈਗੀ, ਸਾਡੇ ਮਨ ਦੇ ਵਿੱਚ ਬੁਰਾਈਆਂ ਭਰੀਆਂ ਵਾ, ਅਸੀਂ ਔਗਣਾਂ ਦੇ ਨਾਲ ਭਰੇ ਹਾਂ, ਅਤੇ ਫਿਰ ਉਹ ਜਿਹੜਾ ਲਿਬਾਸ ਪਾਉਣ ਦੇ ਨਾਲ ਵੀ ਫਰਕ ਨਹੀਂ ਪੈਣਾ। ਹਾਂ, ਭਾਂਡਾ ਅੰਦਰੋਂ ਵੀ ਸਾਫ਼ ਹੋਵੇ ਅਤੇ ਬਾਹਰੋਂ ਵੀ ਸਾਫ਼ ਹੋਵੇ, ਫਿਰ ਸੋਹਣਾ ਲੱਗਦਾ। ਫਿਰ ਜਿਹੜਾ ਵਾ ਅਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਜੇ ਅਸੀਂ ਔਗਣ ਆਪਣੇ ਕੱਢਾਂਗੇ ਨਾ ਬਾਹਰ, ਛੱਡਣੇ ਪੈਣੇ ਔਗਣ, ਔਗਣ ਅਸੀਂ ਛੱਡਾਂਗੇ ਤਾਂ ਫਿਰ ਹੀ ਗੁਣ ਅੰਦਰ ਆਉਣੇ ਆ। ਜਿਹੜੀਆਂ ਦੋ ਚੀਜ਼ਾਂ ਜਿਹੜੀਆਂ ਵਾ ਇੱਕ ਭਾਂਡੇ 'ਚ ਨਹੀਂ ਰਹਿ ਸਕਦੀਆਂ। ਇੱਕ ਭਾਂਡੇ ਵਿੱਚ ਅਸੀਂ ਜੇ ਦੁੱਧ ਰੱਖਣਾ ਵਾ ਤਾਂ ਉਹਦੇ 'ਚ ਦੁੱਧ ਹੀ ਪਏਗਾ ਇੱਕੋ ਟਾਈਮ। ਜੇ ਉਹਦੇ ਵਿੱਚ ਅਸੀਂ ਹੋਰ ਸਮਝ ਲਓ ਕਿ ਮਤਲਬ ਕਿ ਜਿਵੇਂ ਕੋਈ ਕਹਿ ਦਿਓ ਹੋਰ ਪਦਾਰਥ ਪਾ ਦਿਓਗੇ ਤਾਂ ਮਤਲਬ ਕਿ ਉਹ ਫਿਰ ਉਹ ਦੁੱਧ ਨਹੀਂ ਰਹੇਗਾ। ਜਾਣੀ ਕਿ ਸ਼ੁੱਧ ਬਣਨ ਵਾਸਤੇ, ਚੰਗਾ ਬਣਨ ਵਾਸਤੇ ਜੇ ਸਾਫ਼ ਚੀਜ਼ ਰੱਖਣੀ ਆ ਤਾਂ ਫਿਰ ਜਿਹੜੀ ਆ ਇਹੋ ਚੀਜ਼ ਪਾਉਣੀ ਪੈਣੀ ਜਿਹੜੀ ਉਹ ਉਹਦੇ 'ਚ ਪੈ ਪਾਈ ਹੈ। ਔਗਣ ਆਪਣੇ ਤਿਆਗ ਦੇਣੇ ਆ, ਜਾਣੀ ਕਿ ਵਿਰੋਧੀ ਸ਼ਬਦ ਹੀ ਲੈ ਲਓ ਤੁਸੀਂ। ਹੁਣ ਜਿਹੜੀ ਦੋ ਚੀਜ਼ਾਂ ਤੋਂ ਕਹਿਣ ਤੋਂ ਭਾਵ ਇਹ ਆ ਕਿ ਜੇ ਇੱਕ ਭਾਂਡੇ ਦੇ ਵਿੱਚ ਆਪਾਂ ਦੁੱਧ ਪਾ ਤਾ ਅਤੇ ਉਹਦੇ ਉਲਟ ਜਿਹੜਾ ਸ਼ਬਦ ਆ, ਜੇ ਆਪਾਂ ਕੋਈ ਵਰਤ ਲਈਏ ਮਤਲਬ ਕਿ ਅੰਮ੍ਰਿਤ ਜਾਂ ਜਾਂ ਜ਼ਹਿਰ ਹੀ ਤੁਸੀਂ ਮੰਨ ਲਓ ਜਾਂ ਕੋਈ ਹੋਰ ਪਦਾਰਥ ਜਿਹੜਾ ਪਾਵਾਂਗੇ ਅਤੇ ਉਹ ਥੋੜ੍ਹਾ ਉਹਦੇ ਵਿੱਚ ਪਏਗਾ।
ਜਿਹੜੀ ਚੀਜ਼ ਜਿਹੜੀ ਆ ਨਾ, ਜਿਹੜੀ ਆਪੋਜਿਟ ਚੀਜ਼ ਨਹੀਂ ਪਏਗੀ। ਕਹਿਣ ਤੋਂ ਭਾਵ ਹੈ ਕਿ ਜੇ ਗੁਣ ਆ ਨਾ, ਤੇ ਫਿਰ ਆਪਾਂ ਗੁਣ ਧਾਰਨ ਕਰਨੇ ਆ, ਔਗਣ ਛੱਡਣੇ ਆ। ਇਸ ਕਰਕੇ ਗੁਰੂ ਪਿਆਰਿਓ, ਔਗਣ ਜਿਹੜੇ ਆਪਾਂ ਛੱਡ ਦਈਏ ਤੇ ਗੁਣਾਂ ਨੂੰ ਧਾਰਨ ਕਰਕੇ ਗੁਰੂ ਵਾਲੇ ਬਣੀਏ। ਗੁਰੂ ਤੋਂ ਸਾਨੂੰ ਇਹੋ ਹੀ ਮੱਤ ਮਿਲਦੀ ਕਿ ਅਸੀਂ ਚੰਗੇ ਇਨਸਾਨ ਬਣਨਾ ਵਾ। ਚੰਗੇ ਇਨਸਾਨ ਤੋਂ ਭਾਵ ਇਹੋ ਹੀ ਆ ਕਿ ਚੰਗੇ ਕਰਮ ਕਰਨੇ ਆ। ਇੱਥੇ ਕਰਮਾਂ ਦੇ ਉੱਤੇ ਜਿਹੜਾ ਵਾ ਜ਼ੋਰ ਦਿੱਤਾ, ਕਰਮੀ ਆਪੋ ਆਪਣੇ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗੁਰੂ ਸਾਹਿਬਾਨਾਂ ਨੇ ਆਪਣੇ ਬੱਚਿਆਂ ਨੂੰ ਗੁਰਗੱਦੀ ਦੇਣ ਦੀ ਬਜਾਏ ਜਿਹੜੀ ਹੈ ਭਾਈ ਲਹਿਣਾ ਜੀ ਨੂੰ ਗੁਰਗੱਦੀ ਦਿੱਤੀ, ਕਿਉਂਕਿ ਉਹ ਗੁਰੂ ਦੇ ਆਗਿਆਕਾਰੀ ਸੀਗੇ ਅਤੇ ਚੰਗੇ ਇਨਸਾਨ ਸੀਗੇ। ਜਾਣੀ ਕਿ ਉਹ ਗੁਰੂ ਸਾਹਿਬ ਦੇ ਕਹੇ ਵਿੱਚ ਰਹਿੰਦੇ ਹੀ ਨਿਮਰਤਾ, ਹਲੀਮੀ ਸਾਰੇ ਗੁਣ ਵੇਖ ਕੇ ਉਹਨਾਂ ਨੂੰ ਗੁਰਗੱਦੀ ਬਖਸ਼ੀ। ਇਸੇ ਤਰ੍ਹਾਂ ਹੀ ਬਾਅਦ 'ਚ ਗੁਰੂ ਅਮਰਦਾਸ ਨੂੰ ਗੁਰਗੱਦੀ ਜੀ ਦੀ ਜਿਹੜੀ ਪ੍ਰਾਪਤੀ ਹੋਈ। ਕਹਿਣ ਤੋਂ ਭਾਵ ਇਹ ਆ ਕਿ ਕਰਮਾਂ ਕਰਕੇ ਜਿਹੜੀ ਗੁਰਗੱਦੀ ਮਹਾਰਾਜ ਨੇ ਜਿਹੜੀ ਆ ਉਹ ਦਿੱਤੀ ਸੀ, ਨਾ ਕਿ ਜਨਮ ਕਰਕੇ ਉਸ ਵੇਲੇ। ਸੋ ਕਹਿਣ ਤੋਂ ਭਾਵ ਆਪਾਂ ਫਿਰ ਇਹ ਕਹਿ ਸਕਦੇ ਹਾਂ, at least we can say that ਕਿ ਜਿਹੜਾ ਵਾ ਗੁਰੂ ਸਾਡਾ ਜਿਹੜਾ ਸਾਨੂੰ ਚੰਗੀ ਜਿਹੜੀ ਆ ਹਰੀ ਦੀ ਸੋਝੀ ਦਿੰਦਾ, ਪਰਮਾਤਮਾ ਦੀ ਸੋਝੀ ਦਿੰਦਾ ਕਿ ਹੇ ਇਨਸਾਨ, ਉਸ ਅਕਾਲ ਪੁਰਖ ਦੇ ਗੁਣ ਗਾ ਅਤੇ ਚੰਗਾ ਇਨਸਾਨ ਬਣ ਅਤੇ ਆਪਣੇ ਜੀਵਨ ਨੂੰ ਜਿਹੜਾ ਵਾ ਸੋਹਣਾ ਬਣਾ। ਸੋ ਇੰਨੀਆਂ ਕੁ ਵਿਚਾਰਾਂ ਦੇ ਨਾਲ ਅੱਜ ਸਮਾਪਤੀ ਕਰੀਏ। ਹੋਈਆਂ ਭੁੱਲਾਂ ਦੀ, ਗਲਤੀਆਂ ਦੀ ਦਾਸ ਆਪ ਜੀ ਦੇ ਕੋਲੋਂ ਨਿਮਰਤਾ ਸਹਿਤ ਹੱਥ ਜੋੜ ਕੇ ਗੁਰੂ ਪਿਆਰੀ ਸਤਿਕਾਰੀ ਸਾਧ ਸੰਗਤ ਤੋਂ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਜਿਹੜੀ ਆ ਉਹ ਖਿਮਾ ਦਾ ਜਾਚਕ ਆ, ਮਾਫੀ ਮੰਗਦਾ। ਕਿਉਂਕਿ ਜਦੋਂ ਵਿਚਾਰਾਂ ਕਰਦੇ ਆ ਤਾਂ ਕਈ ਵਾਰੀ ਜਿਹੜੇ ਸ਼ਬਦ ਜਿਹੜੇ ਆ ਉਹ ਕਈਆਂ ਨੂੰ ਚੋਟ ਕਰ ਜਾਂਦੇ ਆ ਜਾਂ ਕੋਈ ਗਲਤ ਸ਼ਬਦ। ਵੈਸੇ ਕੋਸ਼ਿਸ਼ ਤਾਂ ਹੁੰਦੀ ਹੈ ਕਿ ਅਸੀਂ ਕਿਸੇ ਦਾ ਹਿਰਦਾ ਨਾ ਦੁਖਾਈਏ, ਕਿਉਂਕਿ ਸਾਰੇ ਜਿਹੜੇ ਉਹ ਪਰਮਾਤਮਾ ਦੇ ਹੀ ਸੰਤਾਨ ਆ ਅਤੇ ਅਸੀਂ ਸਾਰੇ ਜਿਹੜੇ ਆ ਉਹ ਗੁਰੂ ਦਾ ਨਾਮ ਜਪ ਕੇ, ਬਾਣੀ ਪੜ੍ਹ ਕੇ ਜਿਹੜੇ ਆ ਚੰਡਾਲ ਤੋਂ ਚੰਡਾਲ ਮਨੁੱਖ ਵੀ ਜਿਹੜੇ ਆ ਉਹਨਾਂ ਦਾ ਵੀ ਉਧਾਰ ਹੋ ਜਾਂਦਾ, ਲਿਖਿਆ ਨਾ ਗੁਰੂ ਸਾਹਿਬ ਨੇ। ਸੋ ਕਹਿਣ ਤੋਂ ਭਾਵ ਇਹ ਆ ਕਿ ਕਿਸੇ ਦਾ ਵੀ ਹਿਰਦਾ ਨਹੀਂ ਅਸੀਂ ਦੁਖਾਉਣਾ ਚਾਹੁੰਦੇ। ਅਸੀਂ ਸਾਰਿਆਂ ਨੂੰ ਜਿਹੜੀ ਆ ਇੱਕੋ ਜਿਹੀ ਦ੍ਰਿਸ਼ਟੀ ਦੇ ਨਾਲ, ਜਿਵੇਂ ਗੁਰੂ ਸਾਹਿਬਾਨ ਨੇ ਕਿਹਾ ਕਿ ਇੱਕੋ ਦ੍ਰਿਸ਼ਟੀ ਨਾਲ ਵੇਖਣਾ ਵਾ ਅਤੇ ਨਾਮ ਦੇ ਨਾਲ ਜੋੜਨਾ, ਗੁਰਬਾਣੀ ਨਾਲ ਜੋੜਨਾ, ਅਤੇ ਇਹਦੇ ਨਾਲ ਹੀ ਆਪਾਂ ਫਤਿਹ ਦੀ ਸਾਂਝ ਪਾਈਏ ਅਤੇ ਗੁਰੂ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ, ਤਾਂ ਹੀ ਜੀਵਨ ਸੋਹਣਾ ਬਣਨਾ ਵਾ। ਅਤੇ ਹੋਈਆਂ ਭੁੱਲਾਂ ਦੀ ਦਾਸ ਇੱਕ ਵਾਰੀ ਫੇਰ ਜਿਹੜੀ ਆ ਆਪ ਜੀ ਦੇ ਕੋਲੋਂ ਮਾਫੀ ਮੰਗਦਾ ਵਾ। ਅਤੇ Gurshabad vichar channel ਜਿਹੜਾ ਵਾ ਇਹਨੂੰ ਸਬਸਕ੍ਰਾਈਬ ਕਰਕੇ ਅਤੇ ਜਿਹੜੀ ਆ ਗੁਰੂ ਦੀਆਂ ਜਿਹੜੇ ਆਪਣੀ ਬਾਣੀ ਜਿਹੜੀ ਆਪਾਂ ਪੜ੍ਹਦੇ ਹਾਂ, ਪਵਿੱਤਰ ਬਾਣੀ ਦਾ ਨਾਮ ਜਪਦੇ ਹਾਂ, ਉਹ ਆਪ ਜੀ ਤੱਕ ਜਿਹੜੀ ਪਹੁੰਚਦੀ ਰਹੇ। ਔਰ ਇਸੇ ਤਰ੍ਹਾਂ ਹੀ ਦਾਸ ਜਿਹੜਾ ਆਪਣੀ ਤੁੱਛ ਜਿਹੀ ਬੁੱਧੀ ਦੇ ਨਾਲ ਜਿਹੜੀ ਆ ਉਹ ਆਪਣੀ ਜਿਹੜੀ ਆ ਜਿੰਨੀ ਕੁ ਜੋਗਾ ਹੈਗਾ ਵਾਂ ਆਪ ਜੀ ਦੇ ਤੱਕ ਜਿਹੜੇ ਗੁਰੂ ਦੇ ਸ਼ਬਦਾਂ ਨੂੰ ਜਿਹੜਾ ਵਾ ਉਹ ਪਹੁੰਚਾਉਂਦਾ ਰਹਾਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਬਲ ਬੁੱਧੀ ਬਖਸ਼ਦੇ ਰਹਿਣ, ਸਾਰਿਆਂ ਨੂੰ ਤੰਦਰੁਸਤੀ ਦੇਣ, ਹਰ ਘਰ ਖੁਸ਼ੀਆਂ ਖੇੜੇ ਜਿਹੜੇ ਆ ਉਹ ਰਹਿਣ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਨੂੰ ਰਾਜੀ ਬਾਜੀ ਰੱਖੇ, ਸਾਰਿਆਂ ਨੂੰ ਸੁਮੱਤ ਬਖਸ਼ੇ। ਗੁਰਮਤਿ ਜਿਹੜੀ ਆ ਸਾਰੇ ਆਪਾਂ ਧਾਰਨ ਕਰਕੇ ਚੰਗੇ ਇਨਸਾਨ ਬਣ ਸਕਦੇ ਹਾਂ। ਇਸ ਲਈ ਆਪਾਂ ਗੁਰੂ ਦੇ ਨਾਲ ਪ੍ਰੇਮ ਪਾਈਏ ਅਤੇ ਗੁਰਬਾਣੀ ਵੱਧ ਤੋਂ ਵੱਧ ਪੜ੍ਹੀਏ, ਫਿਰ ਹੀ ਜਿਹੜਾ ਵਾ ਉਹ ਆਪਣਾ ਜਿਹੜਾ ਵਾ ਪਾਰ ਉਤਾਰਾ ਹੋਣਾ। ਅਤੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।